ਲਓ ਵੀ ਦੋਸਤੋ, ਅੱਜ ਪੰਗਾ ਲੈ ਲਿਆ। ਤੇ ਪੰਗਾ ਕਿਵੇਂ ਲੈ ਲਿਆ ਮੈਂ ਤੁਹਾਨੂੰ ਦੱਸਦਾ। ਗੱਡੀ ਫੜਾਤੀ ਅੱਜ ਰਮਨ ਨੂੰ, ਕਹਿੰਦੀ ਮੈਂ ਚਲਾਉਣੀ ਚਲਾਉਣੀ ਅੱਜ, ਮੈਂ ਸਿੱਖਣੀ ਸਿੱਖਣੀ ਆ ਗੱਡੀ। ਤੇ ਮੈਂ ਫੜਾ ਤਾਂ ਦਿੱਤੀ, ਤੇ ਹੁਣ ਮਾਂ ਦੀ ਧੀ ਪਹਿਲੇ ਗੇਅਰ 'ਚ ਰੇਸ ਦੱਬੀ ਤੁਰੀ ਜਾਂਦੀ ਆ, ਹੌਲੀ ਥੋੜੀ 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 ਥੋੜੀ। ਦੂਜਾ ਗੇਅਰ ਪਾ ਕੇ ਕਲੱਚ ਦੱਬ, ਪਹਿਲਾਂ ਰੇਸ ਤੋਂ ਪੈਰ ਚੱਕ ਲੈ ਰਮਨੇ, ਰੇਸ ਤੋਂ ਪੈਰ ਚੱਕ ਲੈ, ਕਲੱਚ ਦੱਬ ਲਾ।
ਥੋੜੀ ਇਸ ਸਾਈਡ ਤੇ ਰੱਖੋ ਮਾੜੀ ਸਾਈਡ।
ਚੱਲ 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 ਚੱਲ, ਕਲੱਚ ਦੱਬ ਲੈ ਕਲੱਚ।
ਹਾਂ ਲਓ।
ਚੱਲ ਚੱਲ, ਹੌਲੀ ਹੌਲੀ ਛੱਡ ਹੁਣ, ਹੌਲੀ ਹੌਲੀ।
ਜੇ ਪਹਿਲਾਂ ਛੱਡਿਆ ਸੀ ਅੱਧਾ ਕੁ ਤੋੜ ਕੇ।
ਹਾਂ ਚੱਲ ਚੱਲ, ਜਾਣ ਦੇ ਜਾਣ ਦੇ, ਹੌਲੀ ਹੌਲੀ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ। ਥੋੜਾ ਜਿਹਾ ਰੇਸ ਤੇ ਪੈਰ ਰੱਖ ਲਈ। ਇਹ ਉਹ ਰੇਸ ਬਾਹਲੀ ਨਾ ਦੱਬੀ।
ਰੇਸ ਤਾਂ ਦੱਬੀ ਨਹੀਂ ਜੀ ਹਜੇ।
ਰੇਸ ਨਾ ਬਾਹਲੀ ਦੱਬਦੀ। ਦੋਸਤੋ ਮੈਂ ਸੇਫਟੀ ਸੂਫਟੀ ਆ ਦੇਖੋ ਪੂਰੀ ਕੱਸ ਲਈ ਮੈਂ ਤਾਂ ਸੀਟ ਬੈਲਟ ਤੇ ਆਹ ਬਾਹਰ ਚਿੱਟੀ ਪੱਟੀ ਤੇ ਰੱਖਣੀ ਆ ਗੱਡੀ, ਠੀਕ ਹੈ? ਕਿਤੇ ਇੱਧਰ ਪਰਲੇ ਪਾਸੇ ਬਾੜ ਦੇ।
ਠੀਕ ਹੈ ਜੀ।
ਆਰਾਮਦਾਰੀ ਨਾਲ, ਆਰਾਮਦਾਰੀ ਨਾਲ, ਧਿਆਨ ਨਾਲ। ਸਿੱਖ ਗਈ ਸਿੱਖ ਗਈ ਸਿੱਖ ਗਈ ਸਿੱਖ ਗਈ, ਬਸ ਸਿੱਖ ਗਈ ਸਿੱਖ।
ਗੇਅਰ ਨਹੀਂ ਪਾਉਣੇ ਆਉਂਦੇ ਜੀ।
ਗੇਅਰ ਵੀ ਸਿਖਾ ਦਿਆਂਗੇ ਪਾਉਣੇ ਹੌਲੀ ਹੌਲੀ, ਕੋਈ ਗੱਲ ਕੋਈ ਨਹੀਂ, ਕੋਈ ਨਹੀਂ, ਟਰੈਕਟਰ ਟੱਪ ਜੂਗਾ।
ਉਹ ਪਿੱਛੇ ਟਰੈਕਟਰ ਆ ਰਿਹਾ ਨਾ।
ਚਲ ਹੁਣ ਤੀਜੇ ਗੇਅਰ ਦੀ ਵਾਰੀ ਆਈ, ਕਲੱਚ ਦੱਬੋ।
ਸਹੀ ਆ ਨਾ? ਨਹੀਂ ਨਹੀਂ, ਇੰਨਾ ਤਾਂ ਬਾਹਲਾ ਨਾ ਪਾ।
ਖੜ ਜਾ ਖੜ ਜਾ, ਕਰਾ ਟਰੈਕਟਰ ਟਪਾ ਦਈਏ ਭਰਾਵਾ।
ਤੇ ਟਰੈਕਟਰ ਫਿਰ ਤੀਜੇ ਗੇਅਰ ਤੇਜ਼ ਹੋਊ, ਦੁਬਾਰਾ ਲਾਵਾਂਗੇ।
ਇਹ ਇੱਧਰ ਚਿੱਟੀ ਲਾਈਨ ਤੇ ਰੱਖ ਨੂੰ ਐ, ਬਾਹਲਾ ਨਹੀਂ ਮੋੜਨਾ ਸਟੀਅਰਿੰਗ ਇੱਕਦਮ, ਬਸ ਥੋੜਾ ਜਿਹਾ, ਥੋੜਾ ਥੋੜਾ ਕਰਕੇ ਜਿੰਨੇ ਕੁ ਦੀ ਲੋੜ ਆ, ਠੀਕ ਹੈ?
ਠੀਕ ਹੈ ਜੀ।
ਹਾਂ ਧਿਆਨ ਨਾਲ ਪੂਰਾ ਐ ਘੁੱਟ ਪਾਲਾ ਭਰਾਵਾ, ਸਾਡਾ ਇੱਕ ਤਾਂ ਡਰਾਈਵਰ ਬੜਾ ਤਕੜਾ। ਚੱਲ ਹੁਣ ਗੇਅਰ ਪਾ ਕੇ ਤੀਜਾ ਦੱਬ ਕਲੱਚ,
ਚੱਲ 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 ਹੌਲੀ।
ਨਹੀਂ ਨਹੀਂ ਗੱਡੀ ਜੀ, ਹੌਲੀ ਹੌਲੀ।
ਕਲੱਚ ਦੱਬ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਕਲੱਚ ਕਲੱਚ ਦੱਬੋ।
ਰੇਸ ਤੋਂ ਪੈਰ ਚੱਕ ਲਾ, ਰੇਸ ਤੋਂ ਪੈਰ ਚੱਕ ਲਾ, ਕਲੱਚ ਦੱਬ ਲਾ, ਕਲੱਚ ਦੱਬ ਲਾ।
ਕਲੱਚ ਦੱਬੋ, ਰੇਸ ਤੋਂ ਪੈਰ ਚੱਕੋ, ਕਲੱਚ ਦੱਬੋ।
ਦੱਬ ਲਿਆ।
ਹੌਲੀ ਹੌਲੀ ਛੱਡੋ।
ਚੱਲ ਹੌਲੀ ਹੌਲੀ ਛੱਡ ਕਲੱਚ, ਹੌਲੀ ਹੌਲੀ ਛੱਡ ਦੇ, ਰੇਸ ਨਾ ਦੱਬੀ, ਛੱਡ ਦੇ ਕਲੱਚ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਫਿਰ ਹੌਲੀ ਹੋ ਜੂਗੀ।
ਛੱਡੀ ਨਹੀਂ ਗੱਡੀ ਜੀ।
ਨਹੀਂ ਛੱਡ ਦੇ ਛੱਡ ਦੇ, ਹਾਂ ਹਾਂ, ਹੁਣ ਹੌਲੀ ਹੌਲੀ ਦੱਬੀ, ਰੇਸ ਨਹੀਂ ਭੱਜੂਗੀ ਬਾਹਲੀ
ਸਹੀ ਆ।
ਤੀਜੇ ਗੇਅਰ 'ਤੇ ਆਪਾਂ ਕਲੱਚ ਇੱਕਦਮ ਛੱਡ ਸਕਦੇ ਹਾਂ, ਮੰਨ ਕੇ ਚਲੋ ਜੇ ਗੱਡੀ 30 ਤੇ 30 ਤੋਂ ਪਲੱਸ ਹੋਵੇ।
ਥੋੜੀ। ਦੱਬ ਰੇਸ ਥੋੜੀ ਜਿਹੀ ਕਰਕੇ, ਐ ਜਾਣ ਦੇ, ਆਰਾਮ ਤੇਰੀ ਨਾਲ ਤੁਰੀ ਜਾਣ ਦੇ, ਹੁਣ ਤੁਰੀ ਜਾ।
ਆਰਾਮ ਨਾਲ ਤੀਜੇ ਗੇਅਰ ਤੋਂ ਆਪਾਂ ਕਲੱਚ ਛੱਡ ਸਕਦੇ ਹੁੰਦੇ ਇੱਕਦਮ।
ਹਾਂ
ਹੂੰ।
ਤੀਜੇ ਦੇ ਇੱਕਦਮ ਹਜੂਕਾ ਨਹੀਂ ਮਾਰਦਾ। ਹਾਂ, ਪਹਿਲੇ ਪਹਿਲੇ ਗੇਅਰ ਤੋਂ ਬਾਅਦ ਹੀ ਛੱਡਣ ਵੇਲੇ ਹਜੂਕਾ ਮਾਰਦਾ ਇੱਕਦਮ ਛੱਡਣਾ।
ਹੂੰ ਹਾਂ ਹਾਂ, ਲੈ ਹੁਣ ਹੌਲੀ ਹੌਲੀ ਤੁਰੀ ਜਾਣ ਦੇ। ਕਿਵੇਂ ਕਿਵੇਂ ਲੱਗ ਰਿਹਾ ਐਕਸਪੀਰੀਅੰਸ, ਕਿਵੇਂ ਆ?
ਬਹੁਤ ਵਧੀਆ ਲੱਗ ਰਿਹਾ ਜੀ।
ਹੈ ਪੂਰਾ ਨਜ਼ਾਰਾ ਆ ਰਿਹਾ ਪੂਰਾ?
ਵਧੀਆ ਲੱਗ ਰਿਹਾ। ਹਾਂਜੀ।
ਓਕੇ ਰਿਪੋਰਟ।
ਹੂੰ।
ਤਾਂ ਨਹੀਂ ਲੱਗਦਾ ਰਮਣੀ।
ਨਹੀਂ।
ਡਰ ਕਿਸੇ ਗੱਲ ਦਾ? ਦਿਲ ਦੀ ਧੜਕਣ ਕਿੰਨੀ ਆ?
ਤੁਸੀਂ ਬੈਠੇ ਉਹਨਾਂ ਕੋਲੇ, ਇਕੱਲੀ ਨੂੰ ਤਾਂ ਲੱਗੇ ਜੀ ਫਿਰ ਐ ਬਸ ਹੌਲੀ ਹੌਲੀ।
125 ਆ ਕਿ 30 ਆ? ਐਂ ਦੋਸਤੋ ਮੇਰਾ ਹੈਂਡ ਬ੍ਰੇਕਾਂ ਤੇ ਵੀ ਹੱਥ ਫਿਰ ਜੇ ਜ਼ਿਆਦੇ ਵੱਧ ਤੋਂ ਵੱਧ ਕਿੱਧਰ ਵੜੂ, ਖਾਈਆਂ 'ਚ ਵੜੂ।
ਨਹੀਂ ਨਹੀਂ, ਐਂ ਤਾਂ ਹੌਲੀ, ਐਂ ਤਾਂ ਫਿਰ ਮੈਂ।
ਤੇ ਸਪੀਡ ਲਿਮਟ 'ਚ ਆ ਦੋਸਤੋ।
ਲੈ ਹੁਣ ਰਮਣੀ ਦੇਖਦੇ ਹਾਂ ਚੌਥਾ ਗੇਅਰ ਲਾ ਸਕਦੀ ਹੈ ਕਿ ਨਹੀਂ।
40 ਤੇ ਆ। ਚੱਲ ਹਲੇ ਚੌਥਾ ਰਹਿਣ ਦੇ ਭਰਾਵਾ, ਥੋੜਾ ਜਿਹਾ ਇੱਧਰ ਨੂੰ ਐ ਸੈਂਟਰ 'ਚ ਰੱਖ, ਵੈਸੇ ਇੱਥੇ ਲਈ ਚੱਲ। ਸਟੀਅਰਿੰਗ ਬਾਹਲਾ ਨਹੀਂ ਮੋੜਨਾ ਰਮਣੇ, ਥੋੜਾ ਥੋੜਾ।
ਦੇਖ ਤਾਂ ਦੇਖਣ ਦੇ ਤਾਂ ਸਹੀ ਬਾਈ, ਚੌਥਾ ਗੇਅਰ ਲੱਗਦਾ ਕਿ ਨਹੀਂ।
ਹੈ
ਆਹ ਟੱਪ ਜਾਂਦੇ ਮੂਹਰੋਂ, ਬੱਸ ਟੱਪ ਜਾਂਦੇ, ਉਹ ਦੂਆ ਦੇਖਾਂਗੇ।
ਉਹ ਬੱਸ ਬੁੱਸ ਆਉਂਦੀ ਆ।
ਗੱਡੀ ਮਾੜਾ ਜਿਹਾ ਉਹ ਕਰ ਲਓ।
ਆਹੋ ਟੱਪੀ ਜਾਂਦੇ ਬਸ।
LG ਛਪਾ ਕੇ ਲਿਆਉਣੀ ਪਊਗੀ ਲਰਨਿੰਗ ਵਾਲੀ ਵੀ, ਹਲੇ ਭਾਈ ਅਣਜਾਣ ਆ ਬੰਦਾ, ਪਾਸੇ ਰਹੋ।
ਹੂੰ।
ਹੁਣ ਦੱਬ ਸਕਦੀਆਂ ਰੇ
ਇੱਕ ਇੱਕ ਰਾਵਣ ਹੋਰ ਸ਼ੀਸ਼ਿਆਂ ਬਾਰੇ ਦੱਸ ਬਾਈ, ਸ਼ੀਸ਼ਿਆਂ ਬਾਰੇ ਜਾਣਕਾਰੀ,
ਕਿਵੇਂ?
ਸੀਸੇ ਬਾਰੇ ਉਧਰ ਉਹ ਤਾਂ ਮੈਂ ਦੇਖ ਰਹੀ ਹਾਂ ਆਸੇ ਪਾਸੇ।
ਹਾਂ, ਸ਼ੀਸ਼ਿਆਂ 'ਚ ਆਪਾਂ ਥੋੜਾ ਥੋੜਾ ਦੇਖਦਾ ਰਹਿਣਾ, ਨਿਗਾਹ ਰੱਖਣੀ
ਸ਼ੀਸ਼ਿਆਂ ਬਾਰੇ ਜਾਣਕਾਰੀ।
ਹਾਂਜੀ।
ਸਾਹਮਣੇ ਆ, ਆਸੇ ਪਾਸੇ ਇੱਧਰ ਵੀ ਧਿਆਨ ਨਹੀਂ ਅੱਗੇ ਪਿੱਛੇ ਕਰਨਾ, ਉਹ ਨਿਗਾਹ ਮਾਰਦੀ ਰਹਿਣੀ ਆ ਸ਼ੀਸ਼ਿਆਂ 'ਚ।
ਜਦੋਂ ਪਾਸ ਕਰਨਾ ਹੈ, ਜਦੋਂ ਪਾਸ ਕਰਨਾ ਹੈ।
ਠੀਕ ਹੈ।
ਤੇ ਮਤਲਬ ਨਿਗਾਹ ਆਪਾਂ ਚਾਰੇ ਪਾਸੇ ਰੱਖਣੀ ਆ, ਪਰ ਫੋਕਸ ਮੂਹਰੇ ਰੱਖਣਾ ਆਪਣਾ,
ਰਾਵਣ ਤੇਰੇ
ਠੀਕ ਹੈ ਜੀ।
ਠੀਕ ਹੈ?
ਬਣੀ ਰੱਖ ਮਣੀ।
ਧਿਆਨ ਨਾਲ ਆਏ। ਬਸ ਸਟੀਅਰਿੰਗ ਸੰਭਾਲਣਾ ਸਿੱਖ ਗਈ, ਸਿੱਖ ਗਈ ਗੱਡੀ। ਗੇਅਰ ਗੂਰ ਦਾ ਹੌਲੀ ਹੌਲੀ ਆਪੇ ਬੰਦਾ ਪਾਉਣ ਲੱਗ ਜਾਂਦਾ ਗਾ।
ਲੈ ਹੁਣ ਚੌਥਾ ਗੇਅਰ ਕਰਾ ਬਈ ਆਟੋਮੈਟਿਕ।
ਨਹੀਂ ਨਹੀਂ, ਐਡਾ ਤੇਜ਼ ਹਲੇ ਰਹਿਣ ਦੇ, ਸਟੀਅਰਿੰਗ ਨਹੀਂ ਸੰਭਲਣਾ ਰਮਨ ਤੋਂ।
ਬਸ ਬਸ।
ਨਹੀਂ ਸੰਭਲ ਜੂਗਾ
ਉਹ ਮਹਾ ਨਹੀਂ ਸੰਭਲਣਾ।
ਨਾ ਰਾਵਣ ਤੋਂ ਕੱਚੀ ਡਰਾਈਵਰ ਨਹੀਂ ਸਮਝਦਾ।
<laughs> ਹਲੇ ਕੱਚੀ ਆ ਹੁਣ, ਇਹ ਪੱਕਾ ਨਿੰਬੂ ਥੋੜੀ ਆ, ਅਭੀ ਤਾਂ ਕੱਚਾ ਨਿੰਬੂ ਹੈ।
ਅਜੇ ਕੱਚੀ ਆ ਜੀ, ਹਾਂ ਬਸ ਚੌਥੇ ਚ ਹੀ ਠੀਕ ਆ। ਨਹੀਂ ਨਹੀਂ, ਸਹੀ ਹੈ।
ਹੈ ਹਲੇ ਕੱਚੀ ਡਰਾਈਵਰ ਆ। ਲਓ ਵੀ ਅੱਜ ਪਿੰਡ ਤੱਕ।
ਰਾਵਣ ਜੇ ਇੱਕਦਮ ਕੁੱਤਾ ਆ ਗਿਆ ਨਾ ਮੂਹਰੇ, ਕੀ ਕੀ ਚੀਜ਼ਾਂ ਨੱਪੇਗੀ ਦੱਸ ਦੱਸੋ।
ਰੇਸ ਤੋਂ ਪੈਰ ਹੌਲੀ ਹੌਲੀ ਚੱਕ ਦੂੰਗੀ ਤੇ
ਆਏ ਨਾ ਗੇੜੇ ਨਾ ਖਵਾ, ਇੱਕ ਥਾਂ ਟਿਕਾ ਟਿਕਾ ਕੇ, ਇੱਕ ਥਾਂ ਟਿਕਾ ਕੇ ਫੋਕਸ ਕਰਨ ਦੇ ਨਾ ਕੁਛ ਕਰਨ ਯਾਰ।
ਹੌਲੀ ਨਹੀਂ, ਇੱਕਦਮ ਜੇ ਕੁੱਤਾ ਹੀ ਇੱਕਦਮ ਮੂਹਰੇ ਆ ਗਿਆ।
ਹੋਰ ਇਹ 13ਵੇਂ ਸਵਾਲ ਪੁੱਛੀ ਜਾਂਦਾ ਯਾਰ ਤੂੰ, ਹੈ?
ਨਹੀਂ ਨਹੀਂ, ਫੋਕਸ ਹੀ ਹੈ, ਮੈਂ ਪੁੱਛ ਰਿਹਾ ਸਵਾਲ।
ਹੋਰ ਟਿਕਾ ਕੇ ਰੱਖੋ ਸਟੀਅਰਿੰਗ ਇੱਕ ਥਾਂ, ਐਂ ਧਿਆਨ ਨਾਲ, ਐਂ ਟਿਕਾ ਕੇ ਪਿਆਰ ਨਾਲ, ਬਸ।
ਹੈ ਰਾਵਣ, ਮੰਨ ਕੇ ਚੱਲ,
ਕਲੱਚ ਨੂੰ ਦੱਬ ਕੇ ਬੋਝ ਕੇ ਨੇ ਬਸ ਇਹਨੂੰ ਉਹ ਕਰ ਦੂੰ ਫਿਰ।
ਮੰਨ ਕੇ ਚੱਲ ਮੂਹਰੇ ਹੈ ਇੱਕ ਪਾਸੇ ਤਾਂ ਇੱਕ ਜਣਾ ਖੜਾ ਹਨਾ।
ਬ੍ਰੇਕ ਦੱਬ। ਗੱਡੀ ਜੀ ਹੁਣ ਇੱਧਰ ਦੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਾਣ ਦੇ ਜਾਣ ਦੇ ਜਾਣ ਦੇ,
ਨਹੀਂ ਨੱਪੂ ਨੱਪੂ ਨਹੀਂ, ਪਿੱਛੇ ਤਾਂ ਨਹੀਂ ਕੁਛ। ਸਾਈਡ ਤੇ ਰੱਖੋ ਇੱਕ ਵਾਰ, ਸਾਈਡ ਤੇ ਰੱਖੋ।
ਪਿੱਛੇ ਗੱਡੀ ਆ ਰਹੀ, ਗੱਡੀ ਆ ਰਹੀ।
ਚੱਲ ਚੱਲ, ਜਾਣ ਦੇ ਜਾਣ ਦੇ ਜਾਣ ਦੇ, ਤੋਰ, ਦੱਬ ਰੇਸ ਮੜੀ ਜਾਏ, ਇੱਕਦਮ ਬਲੀ ਨਾ ਦੱਬੀ, ਦੱਬ ਦੱਬ ਦੱਬ,
ਚੱਲ ਚੱਲ, ਹੌਲੀ ਹੌਲੀ ਨੱਪੋ। ਹਾਂ ਹੈ ਰਾਵਣ, ਇੱਕ ਪਾਸੇ ਮੰਨ ਕੇ ਚੱਲ ਦੋ ਸੜਕਾਂ ਪੱਟਦੀ, ਇੱਕ ਸੜਕ ਚੋਂ ਇੱਕ ਪਾਸੇ ਦਾ ਵਿਚਾਲੇ ਇੱਕ ਲੰਮਾ ਬੰਦਾ ਪਿਆ ਹੈਗਾ, ਦੂਜੇ ਪਾਸੇ ਮੰਨ ਕੇ ਪਏ ਹੈਗੇ ਪੰਜ ਛੇ ਬੰਦੇ ਲੰਮੇ, ਤੇ ਤੂੰ ਕਿਹੜੇ ਬੰਦੇ ਮਾਰੇਗੀ ਉਹਨਾਂ ਚ?
ਹੂੰ। ਹੂੰ।
ਮੰਨ ਕੇ ਚੱਲ ਤੈਨੂੰ ਗੱਡੀ ਟਪਾਉਣੀ ਟਪਾਉਣੀ ਪਊਗੀ, ਕੀ ਮਾਰੇਗੀ ਪਹਿਲਾਂ?
ਬ੍ਰੇਕ ਹੀ ਮਾਰੂ ਪਹਿਲਾਂ।
ਹਾਂ ਹੈ ਬ੍ਰੇਕ,
ਬ੍ਰੇਕ ਹੀ ਮਾਰੂ ਜੀ ਪਹਿਲਾਂ।
ਚੱਲ ਚੱਲ, ਦੱਬ ਰੇਸ ਹੁਣ।
ਠੀਕ ਹੈ, ਫੇਰ ਤਾਂ ਠੀਕ ਹੈ।
ਐਂ ਯਾਰ ਤੂੰ ਹੀ ਸਮਝਿਆਗਾ ਮੇਰੇ ਘਰ ਵਾਲੀ ਨੂੰ, ਹੈਂ?
ਬ੍ਰੇਕ ਹੀ ਮਾਰੂ। ਬ੍ਰੇਕ ਵੀ ਜਿਵੇਂ ਹੁਣ ਕਲੱਚ ਦੱਬ ਕੇ ਫੇਰ ਵੱਜਦੇ ਬ੍ਰੇਕ ਕੇ ਬਸ ਐ ਬ੍ਰੇਕ ਵੀ ਆਪਾਂ ਹੌਲੀ ਹੌਲੀ।
ਚਲੋ ਚਲੋ,
ਹਾਂ, ਕਲੱਚ ਨੱਪਣਾ ਜ਼ਰੂਰੀ ਆ ਮਤਲਬ।
ਬ੍ਰੇਕ ਮਨ ਕਲੱਚ ਦੱਬ ਲਏ ਹੌਲੀ ਹੌਲੀ ਨਾਲ, ਪਹਿਲਾਂ ਬ੍ਰੇਕ ਲਾ ਲਏ ਥੋੜੇ ਜਿਹੇ, ਫਿਰ ਕਲੱਚ ਦੱਬ ਲਏ ਜੇ ਰੋਕਣੀ ਆ ਤਾਂ।
ਜੇ 80 ਤੋਂ ਪਲੱਸ ਹੋਵੇ ਫਿਰ ਨਹੀਂ ਦੱਬਣਾ,
ਠੀਕ।
ਜੇ ਜਮੀ ਐਮਰਜੈਂਸੀ ਅੜ ਗਈ ਫਿਰ ਬ੍ਰੇਕਾਂ ਤੇ ਧਰਦੇ ਪੈਰ ਨਾਲ, ਕਲੱਚ ਤੇ ਧਰਦੇ।
ਫਿਰ ਦੋਨਾਂ ਤੇ। ਹਾਂ,
ਕੇਰਾਂ ਕੇਰਾਂ ਵੀ ਇੰਨੀ ਕੁ ਟ੍ਰੇਨਿੰਗ ਦੇ ਦੇ। ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਆਰਾਮ ਨਾਲ ਆਰਾਮ ਨਾਲ, ਐਂ ਟੱਪ ਜੂਗੀ ਟੱਪ ਜੂਗੀ, ਬਹੁਤ ਜਗ੍ਹਾ, ਜਾਣ ਦੇ ਜਾਣ ਦੇ ਜਾਣ ਦੇ। ਵਾਹ, ਉਖਲੀ ਅਖਲੀ ਆਵੇ ਜਦੋਂ ਉਦੋਂ ਹੌਲੀ ਕਰ ਲੈਣੀ ਆ, ਰੇਸ ਤੋਂ ਪੈਰ ਚੱਕ ਲੈਣਾ, ਠੀਕ ਹੈ?
ਠੀਕ ਹੈ।
ਰੇਸ ਤੇ ਕਲੱਚ ਤੇ ਤੇ ਬ੍ਰੇਕਾਂ ਤੇ ਪੈਰ ਟਿਕਾਉਣਾ ਸਿੱਖ ਲੈ ਇੱਕ ਵਾਰੀ, ਗੇਅਰ ਪਾਉਣੇ ਤੈਨੂੰ ਫੇਰ ਸਿਖਾ ਦਿਆਂਗੇ ਅਗਲੇ ਗੇੜੇ, ਠੀਕ ਹੈ?
ਠੀਕ ਹੈ ਜੀ।
ਤੇ ਕਿਵੇਂ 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 ਲੱਗ ਰਿਹਾ, ਐਕਸਪੀਰੀਅੰਸ ਕੀ ਆ,
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਕਿਵੇਂ ਪੂਰਾ ਨਜ਼ਾਰਾ ਆ ਰਿਹਾ ਹੈ?
ਹਾਂਜੀ।
ਧਿਆਨ ਨਾਲ ਦੇਖੀ ਕਿਤੇ ਕਿੱਧਰ ਵੜੀ ਜਾਨੀ ਆ।
ਦੋਨੇ ਪੱਟੀਆਂ ਦੇ ਵਿਚਾਲੇ ਹੀ ਰੱਖਣੀ ਗੱਡੀ ਆਪਾਂ, ਇਧਰੋਂ ਚਿੱਟੀ ਤੇ ਉਧਰੋਂ ਦੂਜੀ ਚਿੱਟੀ ਦੇ।
ਉਹ ਜੇ ਮੈਂ ਉਹ ਭਾਨਾ ਨਹੀਂ ਕਹਿੰਦਾ ਹੁੰਦਾ, ਭੂਟੋ ਗੱਡੀ ਸਿੱਖ ਗਈ, ਭੂਟੋ ਗੱਡੀ ਸਿੱਖ ਗਈ, ਹੈ?
ਹਾਂਜੀ।
ਸਹੀ ਗੱਲ ਆ ਜੀ।
ਲਓ ਵੀ ਦੋਸਤੋ,
ਕੰਮ ਔਖਾ ਤਾਂ ਲੱਗਦਾ ਹੀ ਫਿਰ, ਜੇ ਆਪਾਂ ਕਰਦੇ ਰਹਿੰਦੇ ਹਾਂ ਤਾਂ ਫਿਰ ਐਕਸਪੀਰੀਅੰਸ ਤਾਂ ਆ ਹੀ ਜਾਂਦਾ ਜੀ ਹੌਲੀ ਹੌਲੀ। ਵੈਸੇ ਮੈਂ ਪਹਿਲਾਂ ਵੀ ਚਲਾਈ ਹੈ ਜੀ, ਫਿਰ ਐ ਉਸ ਕਰਕੇ ਵੀ ਸੌਖੀ ਲੱਗ ਰਹੀ ਆ।
ਉਹ ਇੱਕ ਗੱਲ ਆ ਦੋਸਤੋ, ਹੈ ਵੀ ਜੇ ਮੰਨ ਕੇ ਚੱਲੋ ਆਪਣੀ ਚਲੋ ਘਰ ਦੀ ਕਾਰ ਕੂਰ ਜਾਣਦੀ ਆ, ਹਨਾ, ਕਾਰ ਮੋਟਰ ਸਕੂਟਰੀ ਵਗੈਰਾ ਜਾਣਦੀ ਆ, ਤਾਂ ਸੌਖਾ ਬਹੁਤ ਹੋ ਜਾਂਦਾ, ਹਨਾ। ਨਹੀਂ ਤਾਂ ਫਿਰ ਇਹ ਮਾੜੀ ਜਿਹੀ ਗੱਲ ਹੁੰਦੀ ਆ ਦਬਲਦੀਆਂ ਨਾਲ, ਕਿੱਥੇ ਬੰਦਾ ਕਹੇ ਵਗ ਜਾ, ਜਾਂ ਆਪੇ ਵਗ ਜਾ, ਤੂੰ ਜਾਣਦੀ ਤਾਂ ਹੈਗੀ ਆ, ਵੀ ਇਹ ਚੀਜ਼ ਦਾ ਸੌਖਾ ਹੋ ਜਾਂਦਾ।
ਹਾਂਜੀ।
ਤੇ ਵੈਸੇ ਸਿੱਖਣੀ ਚਾਹੀਦੀ ਆ, ਕੁੜੀਆਂ ਪਾਇਲਟ ਨੇ, ਹੋਰ ਸੌ ਕੁਛ ਚਲਾਉਂਦੀਆਂ ਨੇ, ਹਨਾ।
ਹਾਂਜੀ।
ਤੇ ਕਾਰ ਚਲਾਉਣੀ ਤਾਂ ਵੈਸੇ ਕਿੱਡੀ ਕੁ ਗੱਲ ਹੈਗੀ, ਕੋਈ ਬਾਹਲਾ ਵੱਡਾ ਹੋਊਗਾ ਨਹੀਂ ਹੈ। ਤੇ ਬਾਕੀ ਇੱਕ ਗੱਲ ਆ ਇਹਦੇ ਚ ਰਮਨ ਚ ਖਾਸੀਅਤ ਵੀ ਹੈਗੀ ਆ ਦੋਸਤੋ, ਇਹ ਕੋਈ ਵੀ ਚੀਜ਼ ਆ ਇਹ ਸਿੱਖਦੀ ਬਹੁਤ ਛੇਤੀ ਆ। ਇਹ ਕੋਈ ਵੀ ਕੰਮ ਆ ਜੇ ਇਹਨੂੰ ਮਾੜਾ ਜਿਹਾ ਦੱਸਦੀ ਇੱਕ ਵਾਰੀ, ਇਹ ਸਿੱਖ ਜਾਂਦੀ ਆ, ਛੇਤੀ ਸਿੱਖ ਜਾਂਦੀ ਆ। ਤੇ ਚਲੋ ਦੋਸਤੋ, ਇੰਨਾ ਕੁ ਤਜਰਬਾ ਹੋ ਗਿਆ। ਬਾਕੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੀ ਕਰ ਦਿਓ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਟਾਟਾ। ਚਲੋ ਹੁਣ ਪਿੰਡ ਤੱਕ ਹੌਲੀ ਹੌਲੀ ਲੈ ਕੇ ਜਾਂਦੇ ਆ ਰਮਨ ਨੂੰ, ਸਿਖਾਉਣੇ ਆ ਗੱਡੀ, ਤੇ ਫਿਰ ਜਦੋਂ ਜਮਾਂ ਟ੍ਰੇਨਡ ਹੋ ਗਈ ਫਿਰ ਤੁਹਾਨੂੰ ਉਸ ਤੋਂ ਬਾਅਦ ਪਾ ਕੇ ਬਲੌਗ ਦੱਸਾਂਗੇ ਕਿਵੇਂ ਆ।
ਹਾਂਜੀ। ਹਾਂਜੀ, ਕਮੈਂਟ ਵੀ ਕਰਨਗੇ ਵੀ ਇਹ ਰੋਡ ਤੇ ਚਲਾਈ ਜਾਂਦੇ। ਵੈਸੇ ਤਾਂ ਹੁਣ ਨਾਲ ਹੀ ਹੈ ਜੀ ਤੇ ਗੱਡੀ ਹੌਲੀ ਆ, ਤੇ ਵੈਸੇ ਤਾਂ ਆਪਾਂ ਨੂੰ ਐ ਥੋੜੀ ਥੋੜੀ ਆਉਂਦੀ ਵੀ ਹੈ ਜੀ।
60 ਤੇ ਲੈ ਗਈ ਓਏ, 60 ਤੇ ਮੀਟਰ ਤੇ ਉਹ ਕਰ, ਕੋਈ ਕਰਨੀ ਐਂ ਕਰ, ਚੌਥਾ ਗੇਅਰ ਪਾ ਦਿੰਦੇ ਆ ਰਮਣੇ ਹੁਣ, ਤੇ ਰੇਸ ਘੱਟ ਕਰ ਲਈ ਮੈਂ।
ਹਾਂ ਬਾਈ, ਕਲੱਚ
ਚੱਲ ਦੱਬ ਕਲੱਚ, ਕਲੱਚ ਦੱਬ, ਕਲੱਚ ਦੱਬ, ਪੂਰਾ ਦੱਬਿਆ ਕਰੋ।
ਦੱਬ ਰੱਖਿਆ ਜੀ।
ਹੁਣ ਹੌਲੀ ਹੌਲੀ ਛੱਡ, ਛੱਡ ਦੇ, ਛੱਡ ਦੇ, ਇੱਕਦਮ ਛੱਡ ਦੇ, ਬਾਅਦ ਰੇਸ ਦੱਬ ਲਾ, ਰੇਸ ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਦੋ ਭਾਵੇਂ ਇੱਕਦਮ ਛੱਡ ਦੋ, ਇੱਕਦਮ ਛੱਡ ਦੋ, ਭਾਵੇਂ ਇੱਕਦਮ ਛੱਡ ਦੋ, ਕੋਈ ਨਹੀਂ ਹੁੰਦਾ। ਇੱਕਦਮ ਛੱਡ ਦੋ, ਕੋਈ ਨਹੀਂ ਹੁੰਦਾ।
ਸਿੱਖ ਗਈ ਲੈ ਬਸ।
ਤੀਜਾ ਤੇ ਚੌਥਾ ਤੇ ਪੰਜਵਾਂ ਕਲੱਚ ਆਪਾਂ ਇੱਕਦਮ ਛੱਡ ਸਕਦੇ ਹਾਂ ਜੇ ਮੰਨ ਕੇ ਚੱਲ ਗੱਡੀ 30 ਤੋਂ 40 ਤੋਂ ਪਲੱਸ ਹੈਗੀ ਆ।
ਠੀਕ
ਬਸ 60 ਕੁ ਦੀ ਲੈ ਕੇ ਚੱਲੋ, ਬਾਹਲੀ ਤੇਜ਼ ਨਾ ਕਰਿਓ, ਠੀਕ ਹੈ।
ਠੀਕ।
ਤੇ ਲਓ ਵੀ ਦੋਸਤੋ, ਚੌਥੇ ਗੇਅਰ ਤੱਕ ਤਾਂ ਜਾਣ ਲੱਗ ਗਈ। ਬਾਕੀ ਹੁਣ ਚਲੋ ਦਿਓ ਇਜਾਜ਼ਤ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਤੇ ਜਰੂਰ ਦੱਸਿਓ ਕਿਵੇਂ ਲੱਗਿਆ ਜੀ ਰਮਨ ਦਾ ਐਕਸਪੀਰੀਅੰਸ ਡਰਾਈਵਿੰਗ ਦਾ।
ਹਾਂਜੀ, ਧੰਨਵਾਦ ਜੀ।
ਬਾਕੀ ਧੰਨਵਾਦ ਸਾਰੇ ਭੈਣ ਭਰਾਵਾਂ ਦਾ।
ਹਾਂਜੀ, ਧੰਨਵਾਦ ਜੀ।